ਆਹ ਕਵੀਸ਼ਰਾਂ ਦੀ ਵੀਡੀਓ ਤੁਸੀਂ ਸ਼ੇਅਰ ਨਹੀਂ ਕਰਨੀ, ਸਾਗਰ ਦੀ ਵਹੁਟੀ ਨੂੰ ਕਰ ਲਓ ਸ਼ੇਅਰ। ਪਰ ਜਿਹੜਾ ਹੱਕ ਸੱਚ ਵਾਸਤੇ ਕੋਈ ਰਾਗੀ ਢਾਡੀ ਪ੍ਰਚਾਰਕ ਖੜਦਾ, ਉਹਨੂੰ ਕਿਉਂ ਆਪਾਂ ਉੱਚਾ ਲੈ ਕੇ ਜਾਣਾ? ਇੱਕ ਵਾਰੀ ਸੁਣ ਲਿਓ ਇਹਨਾਂ ਦੀ ਆਹ ਵੀਡੀਓ, ਸੁਣਿਓ ਕਿਤੇ, ਆਏ ਹਾਏ, ਰੰਗ ਬੰਨ੍ਹਿਆ ਪਿਆ।
ਲਾਇਆ ਬੂਟਾ ਗੁਰੂ ਨਾਨਕ ਦਾ, ਉਹਦੇ ਬੀਜ ਹਲੇ ਤੱਕ ਸੁੱਕੇ ਨਹੀਂ। ਤੁਸੀਂ ਮਾਰ ਮਾਰ ਕੇ ਵੇਖ ਲਿਆ, ਯੋਧੇ ਹੱਲੇ ਤੱਕ ਮੁੱਕੇ ਨਹੀਂ।
ਓ ਉੱਤੇ ਸਟੇਜਾਂ ਗੱਜਦਾ ਹੈ, ਸੋਚੀਂ ਪਾਇਆ ਠੇਕੇਦਾਰਾਂ ਨੂੰ। ਤੇਰੇ ਬੋਲ ਨੇ ਅੰਮ੍ਰਿਤਪਾਲ ਸਿਆਂ, ਡਰ ਪਾਇਆ ਏ ਸਰਕਾਰਾਂ ਨੂੰ।
ਇਹ ਗਰਮ ਖਿਆਲੀ ਬੋਲਦਾ ਏ ਤੇ ਪਿਆਰ ਗੁਰੂ ਨਾਲ ਪਾ ਰਿਹਾ ਏ। ਉਹ ਪੀ ਕੇ ਅੰਮ੍ਰਿਤ ਬਾਟੇ ਚੋਂ ਸਿੱਖੀ ਦੇ ਸੋਲੇ ਗਾ ਰਿਹਾ ਏ।
ਇਹ ਸੱਚ ਦੇ ਰਾਹ ਤੇ ਇੰਜ ਤੁਰਿਆ, ਡਰ ਕੌਮ ਦਿਆਂ ਗੱਦਾਰਾਂ ਨੂੰ। ਤੇਰੇ ਬੋਲ ਨੇ ਅੰਮ੍ਰਿਤਪਾਲ ਸਿਆਂ, ਡਰ ਪਾਇਆ।